ਸਤਿ ਸ੍ਰੀ ਅਕਾਲ ਬਾਈ ਜੀ। DILAVER MAHLAN YouTube ਦੇਖ ਰਹੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਾਕੀ ਵੀਰ ਕੱਲ੍ਹ ਆਪਾਂ ਨੇ ਕਬੂਤਰੀ ਛੱਡੀ ਦੀ ਪਿੰਡ ਦੰਮਣੇ, ਬਾਕੀ ਬਾਈ ਗਿਆ ਪਤਾ ਬਾਜੀ ਪਰ ਬਾਈ ਨੇ ਛੱਡੀ ਦੀ। ਹੋਰ ਬਾਈ ਕੀ ਹਾਲ ਚਾਲ ਹੈ ਜੀ?
ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਠਾਕ ਆ?
ਹਾਂ ਵਧੀਆ, ਤੂੰ ਸੁਣਾ?
ਬਸ ਵਧੀਆ ਬਾਈ, ਵਧੀਆ। ਕੱਲ੍ਹ ਬਾਈ ਗਏ ਵੇ ਤੇ ਡੁੰਮਣੇ। ਉਹ ਆਪਣਾ ਦੋਸਤ ਆ ਸੁਖਮਨ, ਉਹ ਕਹਿੰਦਾ ਰਵੀ ਆਉਣਾ ਬਾਜੀ ਪਰ ਯਾਰ।
ਹੂੰ ਹੂੰ
ਚਲੋ ਹਲੇ ਸਾਡਾ ਕੋਈ ਵਿਚਾਰ ਨਹੀਂ ਤਾਂ ਬਾਈ ਕਹਿੰਦਾ ਹਲੇ ਜਾਣਾ ਨਹੀਂ, ਵੀ ਹਲੇ ਡਾਈਆਂ ਡੂਈਆਂ ਜਿਹੀਆਂ ਕਰਾ ਰਹੇ ਤੇ ਨਾ ਕਬੂਤਰਾਂ ਦੀਆਂ, ਹੁਣ ਕੱਢੇ ਹੀ ਆ ਹਲੇ।
ਜਾ। ਹੂੰ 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 ਹੂੰ
ਹਾਂ, ਹਫ਼ਤਾ ਕੇ ਹੋਇਆ ਹਲੇ, ਕਿਉਂਕਿ ਦਵਾਈ ਦੂਈ ਲਾਈ ਵੀ ਤੀ, ਲੇਟ ਜੇ ਹੋ ਗਏ ਥੋੜ੍ਹੇ ਜਿਹੇ ਸਰ ਸੁਰ ਆਉਣੇ ਕਰਕੇ, ਫਿਰ ਕੱਢੇ ਨਹੀਂ ਤੇ ਹਲੇ ਪ੍ਰੋਪਰ ਕਬੂਤਰ।
ਠੀਕ ਹੈ। ਹੂੰ ਹੂੰ ਹੂੰ
ਹੁਣ ਕੱਢ ਰਹੇ ਆ ਬਾਈ ਦਵਾਈ ਦੂਈ ਤੋਂ ਬਾਅਦ ਫਿਰ ਜਾਣਾ ਪਿਆ ਤਾਂ ਕਰਕੇ, ਸੁਖਮਨ ਕਰਕੇ ਆਪਣਾ ਭਰਾ ਬਾਈ, ਉਹਦੇ ਨਾਲ ਪਿਆਰ ਬਹੁਤ ਆ। ਉਹ ਕਹਿੰਦਾ ਰਵੀ ਆਉਣਾ ਹੈ, ਕਹਿੰਦਾ ਨਾਲੇ ਬਲੌਗ ਬਣ ਜਾਊਗਾ, ਵੀਡੀਓ ਬਣ ਜਾਊਗੀ, ਵੀ ਚਲੋ ਯਾਦ ਜੀ ਰਹਿੰਦੀ ਆ ਨਾ ਪਿੰਡ ਦੀ।
ਹੂੰ ਹੂੰ ਹੂੰ
ਵਧੀਆ ਬਾਜੀ ਕਰਾਈ ਬਾਈ, ਬਹੁਤ ਸੋਹਣੀ ਬਾਜੀ ਹੋਈ ਆ।
ਹੂੰ ਹੂੰ
48 ਕਬੂਤਰ ਉੜੇ ਤੇ ਉੱਥੇ। ਹਾਂਜੀ, 6 ਦਾ ਟਾਈਮ ਕਰਾਇਆ ਉਹਨਾਂ ਨੇ ਬਾਈ 12 ਕਬੂਤਰਾਂ 'ਤੇ।
ਹੂੰ ਹੂੰ
ਹਾਂਜੀ ਹਾਂ, ਆਪਣੀ ਕਬੂਤਰੀ ਬਾਈ 7:30 ਦੇ ਕਰੀਬ ਟਾਂਗੀ ਚੜ੍ਹੀ ਆ। ਬਹੁਤ ਉੱਚੀ ਦੀ ਕਬੂਤਰੀ ਬਾਈ, ਚੰਗੀ ਉੜੀ ਹੈ, ਜਾਣੀ ਕਿ ਟੁੱਟੀ ਹੋਈ ਨਹੀਂ ਹੈਗੀ ਕੱਲ੍ਹ ਕਬੂਤਰੀ, ਤਾਂ ਕਿ ਕਬੂਤਰੀ ਛੱਡੀ ਦੀ ਆਪਾਂ ਨੇ ਪੋਸਟ ਵੀ ਪਾਈ ਵੀ ਤੀ ਉਹਦੀ ਬਾਈ।
ਹੂੰ ਹੂੰ ਜਾ। ਹੂੰ ਹੂੰ
ਬਹੁਤ ਵਧੀਆ ਉੜੀ ਜਾਣੀ ਕਿ ਬਾਬੇ ਦੀ ਕਿਰਪਾ ਨਾਲ।
ਹੂੰ
ਹਾਂ ਚਲੋ ਆਪਣੇ ਭਰਾ ਦਾ ਬਾਈ ਬਹੁਤ ਵਧੀਆ ਸਹਿਯੋਗ ਵੀ ਰਿਹਾ ਸੁਖਮਨ ਦਾ, ਧੰਨਵਾਦ ਆ ਉਹਦਾ ਬਾਈ ਬਹੁਤ ਵੀਰ ਦਾ ਦਿਲੋਂ।
ਹੂੰ
ਬੰਦੇ ਨੇ ਪੂਰੀ ਮਾਣ ਇੱਜ਼ਤ ਆਪਣਾ ਕਰੇ ਹੈ ਨਾ, ਜੋ ਵੀ ਹੈ ਜਿੱਦਾਂ ਹੈ ਨਾ।
ਹੂੰ ਹੂੰ
ਬਾਕੀ ਫਿਰ ਵਧੀਆ ਰਿਜ਼ਲਟ ਰਿਹਾ ਜਾਣੀ ਕਿ ਕਬੂਤਰੀ ਦਾ।
ਹੂੰ
ਹਾਂ, ਬਹੁਤ ਚੰਗੀ ਉੜੀ ਆ ਆਪਣੀ ਕਬੂਤਰੀ, ਬੈਠੀ ਆ ਖੁੱਡੇ ਵਿੱਚ ਹੁਣ ਰੈਸਟ ਪਰ।
ਹੂੰ ਹੋਰ ਠੀਕ ਆ। ਤਾਂ ਬਾਈ ਮਾਮਾ ਜੀ ਤੁਸੀਂ ਪਹੁੰਚੇ ਕੱਲ੍ਹ, ਕਿੱਦਾਂ ਰਹੇ ਉੱਥੇ?
ਹਾਂ,
ਬਾਬਾ ਦਾ ਸ਼ਾਮ ਨੂੰ ਫਿਰ ਉੱਥੇ ਗਿਆ ਤਾਂ ਬਸ ਸਾਂਭ ਸੂੰਭ ਕੇ ਫੜਾਤੀ ਭਾਈ, ਛੱਡ ਦੋ, ਛੱਡਣ ਵਾਲੇ ਹੀ ਆ।
ਹੂੰ ਹੂੰ ਹੂੰ
ਤੇ ਬਾਕੀ ਜਿਹੜਾ ਕੁਛ ਆ ਵੀ ਇੱਥੇ ਜਾ ਕੇ ਛਤਰੀ ਲੈ ਕੇ ਜਾਂ ਸ਼ਾਮ ਨੂੰ ਗਿਆ ਤਾਂ ਉੱਥੇ ਜਾ ਕੇ ਆਏ ਹਾਲ ਸੱਟ ਸੱਟ ਕੇ ਆਉਂਦੀ ਸੀ, ਮਤਲਬ ਉੱਚੀ ਜ਼ਿਆਦਾ ਸੀ।
ਹੂੰ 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 ਹੂੰ
ਦੋ ਕਬੂਤਰ ਉੱਚੇ ਬਹੁਤ ਤੇ ਨਾ, ਉਹ ਫਿਰ ਬਿੰਦੂ ਦੀ ਕਬੂਤਰੀ ਬਾਈ ਬਹੁਤ ਉੜੀ,
ਤੇ ਉੱਤੇ ਬਾਅਦ ਫਿਰ ਟਾਂਗੀ ਲਾ ਕੇ ਫਿਰ ਜਦ ਤਾਰ ਬੋਲੇ, ਚਾਰ ਮਾਰੇ ਹੋਣੇ, ਚਾਰ ਪੰਜ ਬੋਲੇ, ਥਾਂ ਹੀ ਰੁਕ ਗਈ ਫਿਰ
ਹੂੰ
ਜਦੇ ਆ ਗਈ ਕਬੂਤਰੀ ਛੱਤ।
ਸਿੱਧੀ ਛਤਰੀ ਦੇ ਉੱਪਰ, ਉਹਦੇ ਬਾਅਦ ਐਂ ਫੜ ਲਈ ਉੱਪਰ ਛਤਰੀ ਦੇ।
ਬਿੰਦੂ ਬਾਈ ਦੀ ਕਬੂਤਰੀ ਨਾਲ ਉੜੀ ਸਾਰਾ ਦਿਨ ਜੁੱਟ ਭਰ ਕੇ, ਜਿਕਣਾ ਘਰਾਂ ਉੜਦੀ ਤੀ। ਲਾਲ ਸਰੀ ਕਬੂਤਰੀ ਨੀ ਬਿੰਦੂ ਦੀ, ਬਹੁਤ ਚੰਗੀ ਉੜੀ ਉਹ ਵੀ, ਉਹਦੇ ਨਾਲ ਉੜੀ ਗਈ, ਸਾਰਾ ਦਿਨ ਉਹਦੇ ਨਾਲ ਹੀ ਉੜੀ ਗਈ।
ਅੱਛਾ। ਹੂੰ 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 ਅੱਛਾ। ਹੂੰ ਹੂੰ
ਤੇ ਬਿੰਦੂ ਦੀ ਕਬੂਤਰੀ ਯਾਰ ਲਾਸਟ ਟਾਈਮ ਵਿੱਚ ਢਿੱਲਾ ਬਹਿਰੀ ਪਈ ਆ, ਕਿਉਂਕਿ ਕਲੀਅਰ ਨਹੀਂ ਹੋਇਆ ਉਹ ਵੀ ਕਬੂਤਰੀ ਉਹੀ ਤੇ, ਕਿਉਂਕਿ ਉੱਚੀ ਜ਼ਿਆਦਾ ਤੀਆਂ ਦੋਹੇ ਕਬੂਤਰੀਆਂ, ਆਪਣੇ ਵਾਲੀ ਨਾਲ ਟੁੱਟ ਗਈ ਉਹਦੇ, ਉਹਨੂੰ
ਹਾਂ ਹਾਂ। ਹੂੰ ਹੂੰ
ਮੇਰਾ ਬਾਈ ਬਣ ਕੇ ਮੇਰੇ ਪਰ ਤਰਸ ਖਾ ਲਓ, ਆ ਕਬੂਤਰ ਨੂੰ ਨਾ ਵੇਚ ਜ਼ਿਆਦਾ ਕਿਸੇ ਨੂੰ ਦੇ ਦਿਓ।
ਬਹਿਰੀ ਲੈ ਗਈ, ਉਹਨੂੰ ਬਹਿਰੀ ਲੈ ਗਈ, ਠੀਕ ਆ।
ਹੂੰ ਹੂੰ ਹੂੰ
ਫਿਰ ਪਤਾ ਜਿਹਾ ਨਹੀਂ ਲੱਗਿਆ, ਜਾਣੀ ਕਿ ਕਲੀਅਰ ਨਹੀਂ ਹੋਇਆ ਉਹਦਾ, ਕਿਉਂਕਿ ਸਾਰਾ ਦਿਨ ਕਬੂਤਰੀ ਜਾਣੇ ਵਾਲੀ ਹੁੰਦੀ ਯਾਰ, ਫਿਰ ਤਾਂ ਸਾਰਾ ਦਿਨ 'ਚ ਚਲੇ ਜਾਂਦੀ ਕਬੂਤਰੀ।
ਹੂੰ ਹੂੰ
5 ਵਜੇ ਕਿੱਥੇ ਜਾਣੀ ਸੀ, ਘੰਟਾ ਤਾਂ ਰਹਿ ਗਿਆ ਤਾ।
ਹੂੰ ਹਾਂ ਹਾਂ।
ਆੜਾ
5 ਵਜੇ ਕਬੂਤਰੀ ਉੱਪਰ ਤੇ ਗਾਇਬ ਹੋ ਗਈ, ਮਤਲਬ ਬਹਿਰੀ ਪਈ ਤੇ ਉਸ ਟਾਈਮ
ਆ ਗਿਆ,
ਹੂੰ
ਅਸੀਂ ਸਾਰੇ ਦੇਖ ਰਹੇ ਤੇ
ਆਇਆ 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 ਲੈ।
ਹਾਂ ਏ।
ਬਸ ਫਿਰ ਪਤਾ ਹੀ ਨਹੀਂ ਲੱਗਿਆ ਕਿੱਧਰ ਚਲੇ ਗਏ ਕਿੱਧਰ ਨਹੀਂ।
ਹੂੰ ਹੂੰ।
ਉਹ ਜਦੇ ਕਾ ਪਤਾ ਲੱਗਿਆ, ਕਹਿੰਦਾ ਬਾਈ ਬੈਰੀ ਲੈ ਗਈ ਕਬੂਤਰ, ਰੰਗ ਕਲੀਅਰ ਨਹੀਂ ਹੁੰਦਾ। ਫਿਰ ਮੈਂ ਰਮਨ ਨੇ ਥੋੜ੍ਹਾ ਦੇਖਿਆ ਵੀ ਧਿਆਨ ਨਾਲ, ਕਿਉਂਕਿ ਬਾਈ ਥੋੜ੍ਹਾ ਜਿਹਾ ਮੌਸਮ ਨਾ ਕੱਲ੍ਹ ਸਾਫ਼ ਨਹੀਂ ਤਾ ਹੈਗਾ ਉੱਪਰੋਂ, ਥੱਲਿਓਂ ਮੌਸਮ ਬਹੁਤ ਵਧੀਆ ਤਾ, ਪਰ ਉੱਪਰ ਨਾ ਗੁਬਾਰ ਜਿਹਾ ਚੜ੍ਹਿਆ ਵਾ ਤਾ ਮੌਸਮ ਪਰ।
ਹਾਂ ਹਾਂ। ਹੂੰ ਹੂੰ
ਹਾਂ, ਜਿਕਣਾ ਰੰਗ ਨਹੀਂ ਤਾਂ ਕਲੀਅਰ ਹੁੰਦਾ। ਪਹਿਲਾਂ ਪਹਿਲਾਂ ਉਹਨਾਂ ਨੂੰ ਕਬੂਤਰ ਨਹੀਂ ਉਹ ਹੋਏ, 2-3 ਵਾਰ ਕਾਪੀ ਵਾਲੇ ਨੇ ਬੁਲਾਇਆ, ਕਿਉਂਕਿ ਕਬੂਤਰੀ ਆਪਣੀ ਬਾਈ ਐਵੇਂ ਕਹੀਏ ਤੁਹਾਨੂੰ ਨੀਵੀਂ ਨਹੀਂ ਉੱਡਦੀ ਹੈਗੀ, ਕਬੂਤਰੀ ਜ਼ਿਆਦਾ ਬੰਦ 'ਚ ਵੜਦੀ ਹੈ ਆਪਣੀ।
ਹੂੰ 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 ਹੂੰ
ਸਾਰਾ ਦਿਨ ਇੱਦਾਂ ਹੀ ਰਹੀ, ਸਾਰਾ ਦਿਨ ਬਾਈ, ਘੱਟੋ ਘੱਟ ਅਸੀਂ 9-10 ਵਾਰ ਫਿਰ ਅਸੀਂ ਉੱਪਰ ਖੜ੍ਹੇ ਰਹੇ 2:30-3 ਵਜੇ ਤੋਂ ਬਾਅਦ ਵੀ ਅਸੀਂ ਕਿਹਾ ਚੱਲ ਵੀ ਹੁਣ ਫਿਰ ਕਲੀਅਰ ਕਰਾਈ ਜਾਂਦੇ ਹਾਂ।
ਹੂੰ ਹੂੰ ਹੂੰ
2-3 ਵਾਰ ਜਾਣੀ ਕਿ ਕਾਪੀ ਵਾਲੇ ਬਾਈ ਨੂੰ ਬਾਈ ਕਲੀਅਰ ਕਰਾਈ। ਬਹੁਤ ਵਧੀਆ ਤਾਂ ਮੁੰਡਾ ਕਾਪੀ ਵਾਲਾ ਵੀ, ਐਵੇਂ ਕਹੀਏ।
ਹੂੰ ਹੂੰ
ਉਹ ਤਾਂ ਮੁੰਡਾ ਕਿਆ ਨਾਮ ਉਹਦਾ ਯਾਰ, ਮੈਂ ਨਾਮ ਭੁੱਲ ਜਾਂਦਾ ਉਹਦਾ, ਜਾਣਦਾ ਹੀ ਤਾਂ ਚਲੋ। ਵਧੀਆ ਤਾਂ ਮੁੰਡਾ, ਬਹੁਤ ਚੰਗਾ ਤਾ ਕਾਪੀ ਵਾਲਾ, ਵਧੀਆ ਬਾਜੀ ਕਰਾਈ ਉਹਨੇ ਵੀ ਵਿਚਾਰੇ ਨੇ, ਇਨਸਾਫ ਵਾਲਾ ਹੀ ਕੰਮ
ਹੂੰ ਹੂੰ ਹੂੰ।
ਆਇਆ ਆਇਆ ਆਇਆ
ਕਰਾਇਆ, ਕਿਸੇ ਨਾਲ ਧੱਕਾ ਨਹੀਂ ਹੋਣ ਦਿੱਤਾ ਹੈਗਾ।
ਹਾਂ, ਇਹਦੇ ਇਹੀ ਹੋਣਾ ਚਾਹੀਦਾ ਬਾਈ, ਜਾਂ ਬੰਦਾ ਛੱਡਦਾ ਵੀ ਯਾਰ।
ਹਾਂ, ਕਾਪੀ ਵਾਲੇ ਦੀ ਮੇਨ ਗੱਲ ਹੁੰਦੀ ਆ।
ਕਾਪੀ ਵਾਲੇ ਮੇਨ ਗੱਲ ਹੁੰਦੀ ਆ, ਇਨਸਾਫ ਹੋਣਾ ਚਾਹੀਦਾ।
ਹਾਂ, ਕੱਲ੍ਹ ਬਾਈ 2 ਕਬੂਤਰ ਲੈ ਕੇ ਗਈ ਬੈਰੀ ਉੱਥੋਂ, ਇੱਕ
ਆਇਆ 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 ਆਇਆ
ਹੂੰ।
ਸਵੇਰ ਟਾਈਮ ਲੈ ਕੇ ਗਈ ਹੈ, ਇੱਕ ਸ਼ਾਮ ਨੂੰ, 2 ਕਬੂਤਰ ਲੈ ਗਈ ਬੈਰੀ।
ਹਾਂ। ਠੀਕ।
ਸ਼ਾਮ ਵਾਲਾ ਕਲੀਅਰ ਨਹੀਂ ਹੋਇਆ, ਸਵੇਰੇ ਵਾਲਾ ਤਾਂ ਚਲੋ ਕਲੀਅਰ ਹੋ ਗਿਆ ਤਾਂ।
ਅੱਛਾ।
ਹਾਂ, ਬਾਕੀ ਬਾਜੀ ਬਹੁਤ ਵਧੀਆ ਹੋਈ ਆ, ਕਬੂਤਰੀ ਆਪਣੀ ਰਹਿ ਗਈ ਬਾਈ।
ਹੂੰ ਹੂੰ
12 ਕਬੂਤਰਾਂ ਦੀ ਸਾਂਝੀ ਹੋਈ ਤੀ, 48 ਕਬੂਤਰ ਤੇ ਟੋਟਲ।
ਹੂੰ ਹੂੰ ਹੂੰ।
ਹਾਂ, ਬਹੁਤ ਚੰਗੀ ਬਾਜੀ ਹੋਈ ਆ, ਕਬੂਤਰੀ ਤੁਹਾਨੂੰ ਦਿਖਾ ਵੀ
ਠੀਕ।
ਕਿੰਨਾ ਟਾਈਮ ਹੋ ਗਿਆ
ਦਿੰਦੇ ਆ।
ਹਾਂ, ਕਬੂਤਰੀ ਦਿਖਾ ਮਾੜੀ। ਬਾਕੀ ਬਾਈ ਆਪਣਾ ਬਾਈ ਨੇ ਹੁਣ ਗੱਲ ਤਾਂ ਬਾਈ ਦੂਜੀ ਉਹ ਛੱਡੀ ਦੀ ਬਾਜੀ, ਪਹਿਲੀ ਬਾਜੀ ਆਪਾਂ ਛੱਡੀ ਕਿਸੇ ਛੱਡੀ ਦੀ।
ਬਾਈ? ਮੈਂ ਫਿਰ ਕਬੂਤਰਬਾਜ਼ ਵੀਰਾਂ ਨੂੰ ਇੱਕ ਗੱਲ ਹੋਰ ਕਹਿਣਾ, ਜਿਹੜੀ ਗੱਲ ਸੱਚੀ ਆ, ਜਿੱਕਣਾ ਕਿ ਨਾ ਆਪਣਾ ਦਿਮਾਗ ਲਾ ਕੇ ਬੰਦੇ ਦਾ ਜਿਹੜੇ ਕਬੂਤਰ ਬਣਾਏ ਹੁੰਦੇ ਆ ਨਾ, ਹਨਾ, ਉਹ ਕਬੂਤਰ ਵੀਰੇ ਕਾਰਡ ਕੱਢਦੇ, ਉਹ ਕੱਢਦੇ ਆ, ਹਨਾ। ਤੇ ਬਾਕੀ ਆ ਵੀਰੇ ਜਿੱਕਣਾ ਕਿ ਮਿਹਨਤ ਜਿਹੜੀ ਆ, ਮਿਹਨਤ ਵੀ ਕੰਮ ਰੰਗ ਲਿਆਉਂਦੀ ਆ, ਠੀਕ ਆ।
ਫਿਰ ਬਾਜਾ ਬਾਜਾ ਖੁੱਲ ਨਿਕਲਿਆ ਮਾਰ ਕਿਸੇ ਨੇ।
ਤੇ ਆਪਣਾ ਵੱਧ ਤੋਂ ਵੱਧ ਮੇਰਾ ਵੀਰ ਜਿੰਨੇ ਵੀ ਹਨਾ ਆਪਣੀ ਮਿਹਨਤ ਕਰੋ। ਜਿੱਕਣਾ ਵੀ ਕੱਢਣੇ ਕਬੂਤਰ ਹਨਾ, ਕੱਢਣ ਦੇ ਪਹਿਲਾਂ ਪਹਿਲਾਂ ਉਹਨਾਂ ਨੂੰ ਆਪਣਾ ਜਿੱਦਾਂ ਕਿ ਦਵਾਈ ਲੱਗੀ ਹੋਵੇ ਬਸ, ਫਿਰ ਮਨ ਨੂੰ ਤਾਂ ਧੜਕਣ ਜੀ ਰਹਿੰਦੀ ਹੈਗੀ।
ਆਹ ਕਬੂਤਰੀ ਹੈ ਬਾਈ ਟਾਂਗੀ।
ਅੱਛਾ, ਕਬੂਤਰੀ ਦੀ ਹੈ।
ਆਹ ਕਬੂਤਰੀ ਦੀ ਆਪਣੀ
ਹਾਂ ਲੈ ਕਬੂਤਰੀ ਦੇਖ ਲਓ, ਵਜਨ ਚ ਆ ਪੂਰੀ ਹੁਣ ਵੀ।
ਹੂੰ
ਕਬੂਤਰੀ ਨਾਲੇ ਡੇਢ ਦਿਨ ਘਰਾਂ ਉਡਾਈ ਵੀ ਆ ਅਸੀਂ,
ਕੱਲ੍ਹ ਅੱਖਾਂ ਮੀਚੀ ਦੀ ਜਦ ਉਤਰੀ
ਹੂੰ
ਡੇਢ ਦਿਨ,
ਹੂੰ।
ਕਰਦਾ ਗੁਰਦਾ ਪੈਂਦਾ ਨਾ ਉੱਪਰ ਕਰਦਾ ਜਿਹੜਾ।
ਡੇਢ ਦਿਨ ਕਬੂਤਰੀ ਘਰਾਂ ਵੀ ਉਡਾਈ ਵੀ ਆ ਬਾਈ ਅਸੀਂ ਇਹ।
ਹਾਂ, 2 ਵਜੇ ਉਤਰੀ ਉਦਣ।
ਐਵੇਂ ਤੁਹਾਨੂੰ ਕਹੀਏ ਬਹੁਤ ਸੋਹਣੀ ਨਸਲ ਆ, ਟਾਂਕੀ ਆ, ਦੇਖ ਲਓ। ਆਹ ਦੇਖਿਓ ਲੈ, ਸ਼ੌਕ ਕਰਾਉਣਾ ਤੁਹਾਨੂੰ ਮੈਂ। ਇੱਕ ਅੱਖ ਕਾਲੀ ਆ, ਦੂਜੀ ਅੱਖ ਚਿੱਟੀ ਆ, ਟਾਂਕੀ ਆ ਕਬੂਤਰੀ ਦੀ।
ਹੂੰ
ਬਹੁਤ ਵਧੀਆ ਉੜੀ, ਬਹੁਤ ਵਧੀਆ ਬਾਈ, ਨਾਂ ਬਣਾਇਆ ਕਬੂਤਰੀ ਨੇ ਸਾਡਾ, ਐਵੇਂ ਕਹੀਏ ਬਾਬੇ ਦੀ ਕਿਰਪਾ ਨਾਲ। ਆਹ ਦੇਖੋ ਮੋਹਰ ਲੱਗੀ ਵੀ, ਆਹ ਦੇਖੋ ਪੂੰਛ ਵਿੱਚ ਮੋਹਰ ਲੱਗੀ ਵੀ ਆ।
ਹੂੰ। ਹਾਂ ਹਾਂ।
ਠੀਕ ਹੈ ਜੀ। ਬਹੁਤ ਵਧੀਆ ਰਿਜ਼ਲਟ ਰਿਹਾ ਕਬੂਤਰੀ ਦਾ। ਕਬੂਤਰੀ ਟੁੱਟੀ ਹੋਈ ਨਹੀਂ ਹੈਗੀ ਉੱਪਰ ਤੇ ਸਾਰੀ।
ਪੱਲੇ ਦਿਖਾਈ, ਟੂਸੇ ਦਿਖਾ ਦੇ ਤੇ ਖੁੱਲ ਕੇ।
ਆਹ ਦੇਖੋ ਸੱਜਾ ਆਪਾਂ ਨੇ ਲਾਲ ਕਰਿਆ ਵਾ ਇਹ।
ਹੂੰ ਹੂੰ।
ਠੀਕ ਹੈ ਜੀ, ਚੌੜੇ ਜਿਹੇ ਟੂਸੇ ਕਰਤੇ ਤੇ ਬੰਦ ਹੀ ਜ਼ਿਆਦਾ ਬਣਦੇ।
ਇਹਦਾ ਪੱਲਾ ਮਾਰਿਆ ਹੋਣਾ ਯਾਰ ਹੁਣ ਇਹਦਾ ਪੱਲਾ।
ਪਹਿਲਾਂ ਇਹਦਾ ਆਹੀ ਕਰੀ ਵੀ ਤੀ ਮੈਂ, ਪਹਿਲਾਂ ਕੱਲਾ ਹਰਾ ਕਰਿਆ ਵਾ ਤਾ,
ਆ ਗਿਆ ਜੀ।
ਹਾਂ, ਹਰਾ ਪੂੰਛ, ਹਰਾ ਟੂਸਾ ਕਰਿਆ ਪਤਾ।
ਇਕੱਠਾ ਜਿਹਾ ਹੋ ਗਿਆ। ਕੱਲ੍ਹ ਦਾ ਹੀ ਇੱਦਾਂ ਹੀ ਆ। ਹਾਂ, ਉਦਣ ਮੀਂਹ 'ਚ ਭਿੱਜ ਗਈ ਨਾ, ਮੀਂਹ 'ਚ ਹੋਣੇ ਕਰਕੇ ਹੋ ਗਈ।
ਹੂੰ।
ਆਹ ਬਿੱਠ ਤੇ ਪੂੰਛ ਕਰੀ ਵੀ ਸਾਰੀ ਇਹਦੀ।
ਠੀਕ।
ਪਹਿਲਾਂ ਇਹਦਾ ਹਰਾ ਟੂਸਾ, ਬਿੱਠ ਪੂੰਛ ਕਰੀ ਵੀ ਤੀ ਆ। ਫਿਰ ਪਰਸੋਂ ਮੈਂ ਨਾ ਇਹਦੇ ਦਿਨ ਮੀਂਹ 'ਚ ਭਿੱਜ ਗਈ, ਉਦਣ ਫਿਰ ਲਾਲ ਕਰਤਾ ਤਾ।
ਹਾਂ। ਹੂੰ।
ਮੈਂ ਕਿਹਾ ਯਾਰ ਉੱਚੀ ਜਾਂਦੀ ਆ ਵੀ ਪਤਾ ਨਹੀਂ ਲੱਗਦਾ ਹੈਗਾ ਭੈਣ ਚੋਦ ਕਲੀਅਰ ਨਹੀਂ ਹੁੰਦੀ ਹੈਗੀ।
ਹਾਂ, ਤਾਂ ਆਪਾਂ ਦਿਖੇ ਨਹੀਂ ਸੀ, ਕਲੀਅਰ ਜੀ ਨਹੀਂ ਹੋਈ ਦੀ ਆਪਾਂ ਨੂੰ।
ਫਿਰ ਹੁਣ ਕੱਲ੍ਹ ਇਹ ਤਿਤਲੀ ਵਾਂਗ ਉੱਡਦੀ ਸੀ, ਜਿਵੇਂ ਬਹਿਰੀ ਉੱਡਦੀ ਹੁੰਦੀ ਨਾ, ਐਂ ਲੱਗਦੀ ਸੀ ਤਿਤਲੀ ਜੀ।
ਹੂੰ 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 ਹੂੰ
ਮੈਨੂੰ ਫਿਰ ਉਹ ਤੋਂ ਪਛਾਣ ਹੋਈ ਡਾਈ ਕਰਕੇ। ਆਪਣੀ ਤਾਂ ਡਾਈ ਦੀ ਪਛਾਣ ਸੀ, ਆਪਾਂ ਰੰਗ ਰੁੰਗ ਦਾ ਕੋਈ ਚੱਕਰ ਨਹੀਂ,
ਯਾਰ
ਹੂੰ ਹੂੰ।
ਰੰਗ ਨਾ ਵੀ ਹੁੰਦਾ ਤਾਂ ਵੀ ਕੋਈ ਗੱਲ ਨਹੀਂ ਸੀ।
ਚਲੋ।
ਆਪਾਂ ਨੂੰ ਤਾਂ ਬਸ ਉਡਾਈ ਦੀ ਪਛਾਣ ਤੀ ਇਹਦੀ।
ਠੀਕ ਆ ਬਾਈ, ਬਾਕੀ ਵਧੀਆ ਯਾਰ, ਵਧੀਆ ਰਹੀ ਬਾਜੀ। ਬਾਕੀ ਚਲੋ।
ਦੂਜੀ ਬਾਜੀ ਛੱਡੀ ਤੀ, ਪਹਿਲੀ ਆਪਾਂ ਨੇ ਘਟੌਰ ਛੱਡੀ ਤੀ। ਉੱਥੇ ਬਾਈ ਆਪਣਾ 10 ਮਿੰਟ ਪਹਿਲਾਂ ਬੱਚਾ ਲਾਲ ਸਿਰਾ ਛੱਡਿਆ ਤਾ ਜਿਹੜਾ।
ਹਾਂ, ਹਰੇ ਲਾਲ ਅੰਡੇ ਦਾ।
ਉਹ ਕੱਟ ਗਿਆ ਤਾ 10 ਮਿੰਟ ਪਹਿਲਾਂ ਆਪਣਾ। ਚਲੋ ਕਹਿੰਦੇ ਬਾਈ ਟੱਚ ਮਾਰ ਗਿਆ, ਆਪਾਂ ਦੇਖ ਰਹੇ ਤੇ ਪਰ ਆਪਣਾ ਟੱਚ ਨਹੀਂ ਮਾਰਿਆ। ਆਪਾਂ ਤਾਂ ਬਾਈ ਝੂਠ ਨਹੀਂ ਬੋਲਦੇ, ਆਪਾਂ ਨੂੰ ਝੂਠ ਬੋਲ ਕੇ ਕਿਆ ਲੈਣਾ, ਹਨਾ? ਚਲੋ ਕੋਈ ਗੱਲ ਨਹੀਂ, ਹੋ ਜਾਂਦਾ ਹੁੰਦਾ ਏ।
ਹਾਂ।
ਕਹਿੰਦੇ ਵੀ ਟੱਚ ਮਾਰਦਾ, ਫਿਰ ਬੰਦਾ ਬਹਿਸ ਵੀ ਨਹੀਂ ਕਰ ਸਕਦਾ ਬਾਜੀ ਪਰ। ਅਸੀਂ ਇਹੋ ਜਿਹੇ ਹੈ ਨਹੀਂ ਬਾਈ ਵੀ ਰੌਲਾ ਪਾਈਏ। ਕਿਉਂਕਿ ਅਸੀਂ, ਮੈਂ ਯਾਰ ਉਦਣ ਬਾਈ ਦੋਹੇ ਜਾਣੇ ਤੇ, ਮੈਂ ਥੱਲੇ ਤਾ, ਬਾਈ ਕੋਠੇ ਪਰ ਤਾ। ਅਸੀਂ ਫਿਰ ਬਹੁਤਾ ਬਹਿਸੇ ਨਹੀਂ ਹੈਗੇ। ਮੈਂ ਕਿਹਾ ਕੋਈ ਗੱਲ ਨਹੀਂ, ਚਲੋ ਹੁਣ ਜਦ ਚਾਰ ਬੰਦਿਆਂ ਨੇ ਕਹਿ ਤਾ, ਚਾਰ ਬੰਦੇ ਸਾਡੇ ਨਾਲ ਤੇ ਯਾਰ, ਚਾਰ ਬੰਦੇ ਉਹਨਾਂ ਨਾਲ ਤੇ, ਤਾਂ ਕਰਕੇ ਫਿਰ ਅਸੀਂ ਰੌਲਾ ਨਹੀਂ ਪਾਇਆ। ਮੈਂ ਕਿਹਾ ਛੱਡੋ, ਕੋਈ ਗੱਲ ਨਹੀਂ।
ਚਲੋ ਠੀਕ ਆ ਬਾਈ, ਮਿਹਨਤ ਨੂੰ ਮੁੱਲ ਪੈਂਦਾ ਹੀ ਮਿਹਨਤ ਦਾ। ਹੁਣ ਆਪਾਂ ਜਿਹੜੀ ਮਿਹਨਤ ਕਰੀ ਤਾਂ ਮੁੱਲ ਪਿਆ। ਚਲੋ ਬਾਕੀ ਰੱਬ ਏਦਾਂ ਹੀ ਮਿਹਰ।